Meharban Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਬਦਾਂ ਦੇ ਹੇਰ ਫੇਰ ਚ ਮੁੜ ਤੁਹਾਡਾ ਸਵਾਗਤ। ਅੱਜ ਦੀ ਛੋਟੀ ਕਹਾਣੀ ਦਾ ਅਨੁਮਾਨ ਹੈ ਮੋਚੀ। ਅੰਗਰੇਜ਼ਾਂ ਅੱਗੇ ਹਿੰਦੀ ਤੇ ਬਿਹਾਰੀਆਂ ਅੱਗੇ ਅੰਗਰੇਜ਼ੀ ਵਾਲੀ ਕਹਾਵਤ ਤਾਂ ਤੁਸੀਂ ਸੁਣੀ ਹੋਏਗੀ, ਨਵੀਂ ਨਹੀਂ ਆ, ਬਹੁਤ ਪੁਰਾਣੀ ਆ। ਇਹ ਉਲਟ ਫੇਰ ਹੋ ਹੀ ਜਾਂਦਾ, ਕਦੇ ਕਦੇ ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ। ਸੰਨ ਉੱਨੀ ਸੌ ਛਿਆਨਵੇਂ ਸ੍ਰੀ ਗੁਰੂ ਰਾਮਦਾਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ ਮੈਂ ਪੈਦਲ ਪੈਦਲ ਸਟੇਟ ਬੈਂਕ ਆਫ ਪਟਿਆਲਾ ਚਾਟੀਵਿੰਡ ਗੇਟ ਵਾਲੇ ਪਾਸੇ ਜਾ ਰਿਹਾ ਸਾਂ। ਇਲਾਕਾ ਰਿਹਾਇਸ਼ੀ ਸੀ। ਮੇਰੇ ਅੱਗੇ ਅੱਗੇ ਇੱਕ ਪ੍ਰਵਾਸੀ ਆਪਣਾ ਬਕਸਾ ਚੁੱਕੀ ਮੋਚੀ ਤੁਰਿਆ ਜਾਂਦਾ ਸੀ, ਹਾਕਾਂ ਮਾਰਦਾ ਜਾਂਦਾ ਸੀ, ਬੂਟ ਪਾਲਿਸ਼, ਬੂਟ ਪਾਲਿਸ਼। ਇੱਕ ਘਰ ਚੋਂ ਇੱਕ ਬੀਬੀ ਬਾਹਰ ਨਿਕਲੀ, ਮੇਰੇ ਸਾਹਮਣੇ ਆਈ। ਮੋਚੀ ਨੂੰ ਉਹਨੇ ਪਿੱਛੋਂ ਆਵਾਜ਼ ਮਾਰੀ, "ਏ cobbler, ਏ cobbler." ਉਹ ਮੋਚੀ ਨੇ ਪਿਛਾਂਹ ਵੇਖਿਆ, ਫੇਰ ਅੱਗੇ ਤੁਰ ਪਿਆ। ਬੀਬੀ ਨੇ ਫੇਰ ਹੇਕ ਮਾਰੀ, "ਏ cobbler." ਮੈਂ ਮੋਚੀ ਨੂੰ ਆਵਾਜ਼ ਮਾਰੀ, ਬੀਬੀ ਤੋਂ ਮੈਂ ਅਗਾਂਹ ਲੰਘ ਗਿਆ ਹਾਂ ਥੋੜ੍ਹਾ ਜਿਹਾ। ਮੈਂ ਕਿਹਾ, ਤੈਨੂੰ ਬੀਬੀ ਬੁਲਾਉਂਦੀ ਆ। ਹਮਕਾ ਨਹੀਂ ਬੁਲਾਵਤ ਹੈ। ਉਹਨੇ ਮੈਨੂੰ ਆਵਾਜ਼ ਮਾਰੀ। ਮੈਂ ਕਿਹਾ, ਤੈਨੂੰ ਹੀ ਬੁਲਾਉਂਦੀ, ਅੰਗਰੇਜ਼ੀ 'ਚ ਬੁਲਾਉਂਦੀ ਉਹ। ਉਹ ਹੱਸਣ ਲੱਗ ਪਿਆ ਤੇ ਪਿੱਛੇ ਨੂੰ ਤੁਰ ਪਿਆ। ਇਹ ਬਿਹਾਰੀਆਂ ਨਾਲ ਅੰਗਰੇਜ਼ੀ ਪੁਰਾਣੇ ਸਮੇਂ ਤੋਂ ਚੱਲੀ ਆਉਂਦੀ ਆ। ਹੋ ਜਾਂਦਾ ਸ਼ਬਦਾਂ ਦਾ ਹੇਰ ਫੇਰ। ਉਹ ਭਾਵੇਂ ਆਖੀ ਜਾਣ ਹਮਕਾ ਨਹੀਂ ਬੁਲਾਵਤ ਹੈ, ਬਸ ਸ਼ਬਦਾਂ ਦਾ ਹੇਰ ਫੇਰ ਹੈ ਸਾਰਾ। ਧੰਨਵਾਦ।